ਕਿ ਸਾਡੀ ਹਾਜ਼ਰੀ ਹੈ, ਟਿੱਲਾ ਬਾਬਾ ਸ਼ੇਖ ਫਰੀਦ ਪ੍ਰੋਗਰਾਮ ਚੱਲ ਰਿਹਾ ਲੁਧਿਆਣੇ। ਸਮੁੱਚੀ ਮੈਨੇਜਮੈਂਟ ਜਿਹੜੀ ਭਾਰਤੀ ਕਿਸਾਨ ਯੂਨੀਅਨ ਚੜੂਨੀ, ਉਹਨਾਂ ਦਾ ਨਾਂ ਦੋ ਵਾਰੀ ਅਨਾਉਂਸ ਹੋ ਚੁੱਕਾ, ਪਰ ਮੈਂ ਗੀਤ ਤੋਂ ਬਾਅਦ ਅਨਾਉਂਸ ਕਰਾਂ ਕਿ ਪਹਿਲਾਂ? ਪਹਿਲਾਂ ਕਰ ਦਿੰਦੇ, ਕੋਈ ਗੱਲ ਨਹੀਂ, ਕਿਉਂਕਿ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਜੀ ਢੇਰੀ ਔਰ ਸਾਡੇ ਜ਼ਿਲ੍ਹਾ ਜਨਰਲ ਸਕੱਤਰ ਸੋ ਸੁਖਦੇਵ ਸਿੰਘ ਜੀ ਕਰੀਜ਼ਾ, ਪੰਜਾਬ ਦੇ ਜਨਰਲ ਸਕੱਤਰ ਜਿਨ੍ਹਾਂ ਪੰਜ ਸੌ ਰੁਪਇਆ ਮੇਰੇ ਹੱਥ 'ਚ ਜਿਹਨਾਂ ਭੇਜਤਾ ਪਹਿਲਾਂ ਹੀ ਐਡਵਾਂਸ। ਇਹ ਬੜੀ ਸਿਆਣੀ ਗੱਲ ਇਹਨਾਂ ਨੇ ਕੀਤੀ ਹੈ ਵੀ ਇਹ ਤੋਂ ਟਾਈਮ ਥੋੜਾ ਜਿਹਾ ਤੇ ਕੰਮ ਵੀ ਛੇਤੀ ਹੋ ਜਾਵੇ। ਤੇ ਧੰਨਵਾਦ ਹੈ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਪਿਆਰ ਨਾਲ, ਤੇ ਵੀਰ ਹੁਕਮ ਤਾਂ ਮੈਨੂੰ ਵਾਰ ਦਾ ਹੋਇਆ ਸੀ, ਪਰ ਉਹਦੇ 'ਚ ਪ੍ਰੋਬਲਮ ਹੈ ਥੋੜੀ ਜਿਹੀ, ਕਿਉਂਕਿ ਸਿਰ ਨੰਗੇ ਕਲਗੀਆਂ ਵਾਲੇ ਪਾਤਸ਼ਾਹ ਦੀ ਗੱਲ ਕਰਨੀ ਥੋੜੀ ਜਿਹੀ ਔਖੀ ਲੱਗਦੀ, ਮਾਫ ਕਰਨਾ, ਚੈਨਲ ਚੱਲਦੇ ਨੇ ਲਾਈਵ। ਮੈਂ ਉਸ ਰੱਬ ਦੀ ਗੱਲ ਕਰਨ ਲੱਗਾ, ਜੇ ਬਾਬਾ ਜੀ ਅੱਜ ਮਾਂ ਨਾ ਹੁੰਦੀ, ਇੱਥੇ ਬੈਠਣ ਲਈ ਆਪਣੇ ਲਈ ਥਾਂ ਨਾ ਹੁੰਦੀ। ਮੈਂ ਸਿਰਫ ਤੇ ਸਿਰਫ ਮਨਜੋਤ ਸਿੰਘ ਗਰੇਵਾਲ ਸਾਹਿਬ, ਤੁਹਾਡੀ ਮਾਤਾ ਦੀ ਗੱਲ, ਮੈਂ ਆਪਣੀ ਮਾਤਾ ਦੀ ਗੱਲ, ਮੈਂ ਇਹਨਾਂ ਦੀ ਮਾਤਾ ਦੀ ਗੱਲ ਮੈਂ ਉਹ ਕਰਨ ਜਾ ਰਿਹਾ ਬਸ, ਕਿਉਂਕਿ ਜੀਂਦਾ ਜਾਗਦਾ ਰੱਬ ਜੇ ਕਿਸੇ ਨੇ ਦੇਖਣਾ ਹੈ ਤੇ ਫਿਰ ਘਰ ਬੈਠਾ ਹੈ। ਜਿਹੜਾ ਮਾਂ ਨੂੰ ਧੱਕੇ ਮਾਰਦਾ, ਪਿਓ ਨੂੰ ਧੱਕੇ ਮਾਰਦਾ, ਉਹ ਕਿਤੇ ਵੀ ਦਰ ਤੇ ਨਾ ਜਾਇਆ ਕਰੋ ਯਾਰ, ਤੁਹਾਡੀ ਉਹ ਸੁਣਨੀ ਨਹੀਂ ਕਿਸੇ ਨੇ। ਮਾਂ ਰੋਟੀ ਤੋਂ ਤਰਸ ਰਹੀ ਹੈ, ਤੁਸੀਂ ਆਸ਼ਰਮ ਬਿਰਧ ਆਸ਼ਰਮ ਲੱਭੀ ਜਾਂਦੇ ਹੋ, ਨਹੀਂ ਮਾਂ ਪਿਓ ਨੂੰ ਉੱਥੇ ਛੱਡ ਕੇ ਆਈਏ, ਫਿਰ ਰੱਬ ਕਿੱਦਾਂ ਸੁਣ ਲੂਗਾ? ਰੱਬ ਦੀ ਵੀ ਮਾਂ ਹੈ, ਉਹਨੂੰ ਦੁੱਖ ਲੱਗਦਾ ਹੈ। ਆਓ ਇੱਕ ਵਾਰੀ ਖੁੱਲ ਕੇ ਤਾੜੀ ਮੇਰੇ ਦਾਦਾ ਜੀ ਦੇ ਨਾਂ ਤੇ ਲਾ ਦਿਓ, ਮੈਂ ਆਪਣੇ ਨਹੀਂ ਲਵਾਉਣੀ। ਬੜੇ ਕਲਾਕਾਰਾਂ ਨੂੰ ਆਦਤ ਹੈ, ਮੈਂ ਬਹਿਣ ਲੱਗਾ ਲਾਓ ਤਾੜੀ, ਮੈਂ ਉੱਠਣ ਲੱਗਾ ਲਾਤਾ ਲਾਓ, ਮੈਂ ਥੱਲੇ ਉਤਰੂੰਗਾ ਲਾਓ ਤਾੜੀ। ਲੈ ਦੱਸੋ ਵੀ ਤਾੜੀ ਆਪੇ ਵੱਜੀ ਜੀ, ਕੋਈ ਤਾੜੀ ਵਾਲਾ ਕੰਮ ਕਰ ਦੇਗਾ। ਮੇਰਾ ਸਾਥੀ ਬਹੁਤ ਸਰਮੌਰ ਗਾਇਕ ਮੈਂ ਕਵਾਂ ਤੇ ਇਹਦੇ ਤੋਂ ਮੇਰੇ ਕੋਲ ਵਰਲਡ ਫੇਮਸ ਆਵਾਜ਼ ਕੋਈ ਨਹੀਂ ਹੈਗੀ, ਕਿਉਂਕਿ ਇਹ malkit singh meet ਉਹ ਹੈ ਜੋ ਦੁਰਗਾ ਰੰਗੀਲਾ ਦੇ ਨਾਲ ਬੜੀਆਂ ਸਾਰੀਆਂ ਕੈਸਟਾਂ ਇਕੱਠੀਆਂ ਹੋਈਆਂ ਨੇ, ਤੇ ਇਹਨਾਂ ਤੋਂ ਸੀਨੀਅਰ ਮੈਂ ਆ। ਮੇਰੇ ਐਲਪੀ ਰਿਕਾਰਡ, ਤਵੇ, ਦੋ ਪੰਜਾਬੀ ਫਿਲਮਾਂ, ਰੂਪ ਸ਼ਕੀਨਣ ਦਾ, ਬਲਬੀਰੋ ਭਾਬੀ, ਕਿਹੜੀਆਂ ਕਿਹੜੀਆਂ ਫਿਲਮਾਂ 'ਚ ਗਾਇਆ। ਤੇ ਆਓ ਬਹੁਤਾ ਕੁਛ ਨਾ ਕਮਾਂ ਵੀ ਮੈਂ ਕੱਚੇ ਪਾ ਦਿੰਨਾ, ਪੱਕੇ ਢਾਹ ਦੇਣਾ। ਆਓ ਬਾਬਾ ਜੀ ਕੋਈ ਮਾਂ ਦੀ ਗੱਲ ਕਰੀਏ। ਹਾਂ, ਬੜਾ ਪਿਆਰਾ ਮਿਊਜ਼ਿਕ, ਮੇਰਾ ਆਪਣਾ ਬੱਚਾ ਬੱਬੂ, ਛੋਟਾ ਨਾ ਹਾਂ ਆ ਮੇਰੇ ਤੋਂ ਸੀਨੀਅਰ ਇੱਧਰ ਮੇਰੇ, ਮੈਂ ਮਾਫੀ ਚਾਹਾਂਗਾ, ਰੋਮੀ ਗਿੱਲ ਦੇ ਜੀਜਾ ਜੀ। ਤੇ ਰੋਮੀ ਗਿੱਲ ਚੜ੍ਹਦੀ, ਜਿਹੜੇ ਰੋਮੀ ਗਿੱਲ ਦਾ ਬੜਾ ਵੱਡਾ ਨਾਂ ਸੀ, ਇੱਥੇ ਹਾਜ਼ਰੀ ਲਵਾ ਗਏ ਬਾਬਾ ਜੀ ਦੇ। ਤਾਂ ਸਾਡੇ ਇੰਸਪੈਕਟਰ ਸਾਹਿਬ ਬੈਠੇ ਨੇ, ਵਰਦੀ ਜੀ ਗਾਉਣਾ ਉਹਨਾਂ ਨੇ, ਨਜ਼ਾਰਾ ਆ ਜਾਊਗਾ। ਤੋ ਸੱਚ ਜਾਣਿਓ ਮੈਂ ਗਾਉਣ ਨਹੀਂ ਆਇਆ, ਅਸੀਂ ਸਾਡੇ ਮਨਜੋਤ ਸਿੰਘ ਗਰੇਵਾਲ ਸਾਹਿਬ, ਜਿੱਥੇ ਸਾਡੇ ਬਾਬਾ ਜੀ ਨੇ, ਜਿੱਥੇ ਸਾਡੇ ਸੰਤ ਨੇ, ਉੱਥੇ ਪੰਜਾਬ ਦੇ ਇੰਚਾਰਜ ਨੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੇ ਹਿਮਾਚਲ ਦੇ, ਤੇ ਦਾਸ ਉਹਨਾਂ ਦੇ ਥੱਲੇ ਸਾਰੀ ਟੀਮ ਕੰਮ ਕਰ ਰਹੀ ਏ। ਬੜਾ ਅੱਛਾ ਪਿਆਰ ਹੈ, ਪਰ ਮੇਰਾ ਲੰਗੋਟੀਆ ਯਾਰ ਵੀ ਏ। ਇਹ ਮੇਰੀ ਤੇ ਇਹਨਾਂ ਦੀ ਯਾਰੀ ਸਦਾਮੇ ਵਾਲੀ ਏ, ਤੇ ਹੁਣ ਇਹ ਇੱਥੇ ਮੈਂ ਕੁਝ ਕਹਿ ਨਹੀਂ ਸਕਦਾ, ਉਹਨਾਂ ਤੋਂ ਮਾਫੀ ਚਾਹੁੰਦਾ। ਆਓ ਜੀ। ਅੱਛਾ, ਜਿਹੜੀਆਂ ਆਪਣੀ ਮਾਂ ਨੂੰ ਪਿਆਰ ਕਰਦੀਆਂ ਭੈਣਾਂ, ਇੱਕ ਵਾਰੀ ਹੱਥ ਖੜੇ ਕਰਕੇ ਦੱਸੋ। ਤੁਸੀਂ ਬੱਚੇ ਤੁਸੀਂ ਕਰੋ। ਫਿਰ ਜਿਹੜੀਆਂ ਸੱਸਾਂ ਨੂੰ ਪਿਆਰ ਕਰਦੀਆਂ ਉਹ ਆਓ ਲੈ, ਉਹ ਬੇਬੇ ਨੇ ਹੱਥ ਹੀ ਲਕੋ ਲਏ ਨੇ, ਸੱਸ ਨੇ ਪਤਾ ਨਹੀਂ ਕੀ ਮੋਟਾ ਕਿਤੇ ਕਹਿ ਕੂ ਦਿੱਤਾ ਹੋਣਾ। ਆਓ ਜੀ। ਆਹਾ ਮਾਂ ਇੱਕ ਜੋਦੀ ਤੇਰਾ ਬਗਾ ਲੋਕੋ। ਯਾਰ ਕਿੱਥੇ ਰੱਬ ਭਾਲਦੇ, ਰੱਬ ਤਾਂ ਤੁਹਾਡੇ ਘਰ ਹੈ। ਸਵੇਰੇ ਮਿਲੋ, ਸ਼ਾਮੀ ਮਿਲੋ, ਦੁਪਹਿਰੀ ਮਿਲੋ, ਉਹਨੂੰ ਛੱਡ ਕੇ ਕਿੱਥੇ ਭਟਕਦੇ ਫਿਰਦੇ ਹੋ? ਆ ਮਾਂ ਨੂੰ ਪਿਆਰ ਕਰਨ ਵਾਲੇ ਯੋਧੇ ਆ ਜਾ। ਜੋਗਾ ਮਾਂ ਇੱਕ ਜੋਦੀ ਹੀ ਰੱਬ ਲੋਕੋ,
ਜੀ ਬਾਈ ਜੀ, ਕੀ ਬਾਤ ਹੈ।
ਤੇ ਬਾਕੀ ਕੂੜ ਪਸਾਰਾ। ਮਾਂ ਦੇ ਬਾਝੋਂ ਸੱਚ ਆਖਾਂ, ਇੱਥੇ ਕੋਈ ਨਹੀਂ ਉਹ ਪਾਲਣਹਾਰਾ।
ਮਾਂ ਜੈਸਾ ਕਣ ਸ਼ਾਮਾ ਬੂਟਾ ਭਈ ਮੈਨੂੰ ਜੱਗ ਵਿੱਚ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰ ਬਣਾਏ। ਹੋਰ ਕੁੱਲ ਦੁਨੀਆ ਦੇ ਬੂਟੇ ਜੜ ਪੁੱਟਿਆ ਸੁੱਕ ਜਾਵਣ, ਐ ਪਰ ਫੁੱਲਾਂ ਦਾ ਕਮਲਾ ਇਹ ਬੂਟਾ ਸੁੱਕ ਜਾਏ।
ਆਹ ਆ ਬਾਬਾ ਜੀ, ਉਹ ਖਰੀਆਂ ਕਮਾਲਾਂ ਜਾਂ ਕਮਾਲਾਂ ਖੋਟੀਆਂ।
ਖਾੜੀਆਂ ਤਾਂ ਬੰਦਿਆਂ ਤੂੰ ਦੋ ਰਤੀਆਂ ਵੇ।
ਆਹ ਹਾਂ ਬਣ ਗਏ।
ਹੁਣ ਬਾਅਦ ਚ ਬੋਲਾਂਗੇ ਜ਼ਰਾ ਸਾਰਾ। ਉਹ ਐਨੀਆਂ ਗੂੜੀਆਂ ਜੱਗ ਤੇ ਛਾਵਾਂ ਲੱਭਣੀਆਂ ਨੀ, ਐਨੀਆਂ ਗੂੜੀਆਂ ਜੱਗ ਤੇ ਛਾਵਾਂ
ਲੱਭਣੀਆਂ ਨੀ, ਤੁਰ ਜਾਵਣ
ਇੱਕ ਵਾਰ ਤੇ ਬਾਵਾਂ ਲੱਭਣੀਆਂ ਨੀ। ਓ ਬਾਬਾ ਜੀ ਤੁਰ ਜਾਵਣ ਇੱਕ ਵਾਰ ਤੇ ਬਾਵਾਂ ਲੱਭਣੀਆਂ ਨੀ ਓਏ। ਆਹ ਤਾਲੀਆਂ ਹੋ ਜਾਣ। ਇਹ ਮੁਰਸ਼ਿਦ ਨੇ, ਇਹਨਾਂ ਦੀ ਕਮਾਈ ਕੀਤੀ ਹੋਈ ਅੱਜ ਬੈਠੇ ਆ। ਤਾਲੀਆਂ ਖੁੱਲ ਕੇ ਲਾ ਦਿਓ। ਹੋਏ ਇੰਨੀਆਂ ਗੂੜੀਆਂ ਕਿਤੇ ਛਾਵਾਂ ਲੱਭਣੀਆਂ ਨੀ, ਇੰਨੀਆਂ ਗੂੜੀਆਂ
ਜੱਗ ਤੇ ਛਾਵਾਂ ਲੱਭਣੀਆਂ ਨੀ,
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਣੀਆਂ ਨੀ। ਹੋ ਲੋਕੋ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਣੀਆਂ ਨੀ। ਪੁੱਤਰ ਭਾਵੇਂ ਬਾਬਾ ਜੀ, ਹੋ ਪੁੱਤਰ ਭਾਵੇਂ।
ਦੇਖੋ, ਇਸ ਮਾਲਕ ਦੇ ਰੰਗ। ਛੱਬੀ ਸਾਲ ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਕਿ ਮੈਂ ਇਸ ਜਗ੍ਹਾ ਤੇ ਆਉਂਗਾ ਔਰ ਪ੍ਰਮਾਤਮਾ ਨੇ ਇੰਨੇ ਰੰਗ ਭਾਗ ਲਾਏ ਹੋਏ ਸੀ, ਬਹੁਤ ਵੱਡੇ ਅਹੁਦੇ ਤੇ,
ਬੱਤੀ ਲੱਗੀ ਗੱਡੀ ਤੇ,
ਬੱਤੀ ਵਾਲੀਆਂ ਗੱਡੀਆਂ, ਗਨਮੈਨ। ਪਰ ਜਿਹੜਾ ਇਨਸਾਨ ਇਹ ਕਹਿੰਦਾ ਹੈ ਨਾ ਕਿ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਉਹਨੂੰ ਭੁਲੇਖਾ ਹੈ।
ਅੱਗੇ ਪਿੱਛੇ ਪਾਇਲਟ।
ਹੋਣਾ ਉਹ ਹੈ ਜੋ ਮਾਲਕ ਚਾਹੁੰਦਾ ਹੈ ਔਰ ਮਾਲਕ ਨੂੰ ਮਨਜ਼ੂਰ ਸੀ ਕਿ ਇੱਥੇ ਮੇਲੇ ਲੱਗਣ। ਔਰ ਰੋਸ਼ਨ ਸਾਗਰ ਜਿਹੜੇ ਬਹੁਤ ਵਧੀਆ ਗਾਇਕ ਵੀ ਰਹੇ, ਮੇਰੀ ਇਲੈਕਸ਼ਨ ਦੇ ਵਿੱਚ ਵੀ, ਮੈਂ ਇਲੈਕਸ਼ਨ ਵੀ ਲੜੀ ਔਰ ਮੇਰੇ ਨਾਲ ਵੀ ਇਹਨਾਂ ਨੇ ਬਹੁਤ, ਮੇਰਾ ਖਿਆਲ ਪੈਂਤੀ ਕੁ ਸਾਲ ਦਾ ਸਾਡਾ ਪਿਆਰ ਹੋਣਾ। ਔਰ ਇੱਕ ਮੈਂ ਗੱਲ ਜ਼ਰੂਰ ਕਹਿਣੀ ਚਾਹੂੰਗਾ ਇਹ ਕਿ ਮੈਂ ਪੰਜਾਬ ਦਾ ਇਹ ਪਹਿਲਾ ਢਾਡੀ ਜੱਥਾ ਵੇਖਿਆ ਜਿਨ੍ਹਾਂ ਦੇ ਹੱਥਾਂ 'ਚ ਆਹ ਸੋਨੇ ਦੀਆਂ ਮੁੰਦਰੀਆਂ ਦੇਖੀਆਂ।
ਪਹਿਲਾ ਢਾਡੀ ਜਥਾ। ਕਿਆ ਸਾਡੀ ਪੰਜਾਬੀ, ਸਾਡੇ ਪੰਜਾਬੀ, ਸਾਡੀ ਸਿੱਖ ਕੌਮ ਇੰਨੀ ਕਮਜ਼ੋਰ ਹੈ ਕਿ ਅੱਜ ਢਾਡੀ ਰਾਗੀ ਵਿਚਾਰੇ ਰੋਟੀਓਂ ਵੀ ਤੰਗ ਨੇ? ਜਿਹੜੇ ਗੁਰੂ ਦੇ ਵਜ਼ੀਰ ਕਹਾਉਂਦੇ ਨੇ, ਜਿਹੜੇ ਗੁਰੂ ਦਾ ਗੁਣਗਾਨ ਕਰਦੇ ਨੇ, ਅੱਜ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ, ਲਿਫਾਫੇ 'ਚ ਪੰਜ ਸੌ ਰੁਪਇਆ ਪਾ ਕੇ ਦੇ ਕੇ ਤੋਰ ਦਿੰਦੇ ਨੇ। ਇਹ ਪਹਿਲਾ ਸ਼ਖਸ ਹੈ ਜਿਹਨੇ ਢਾਡੀਆਂ ਦੀ ਇੱਕ ਬਹੁਤ ਵੱਡੀ ਸੰਸਥਾ ਬਣਾਈ, ਪੂਰੇ ਇੰਟਰਨੈਸ਼ਨਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਸੰਸਥਾ ਨੂੰ ਲੈ ਕੇ ਗਏ। ਔਰ ਜਦੋਂ ਪੰਜਾਬ ਤੇ ਕੀ ਪੂਰੇ ਦੇਸ਼ ਤੇ ਭੀੜ ਪਈ, ਕਰੋਨਾ ਆਇਆ, ਤਾਂ ਸਿਰਫ ਇਹ ਇੱਕ ਪ੍ਰਚਾਰਕ ਸੀ, ਸਿੱਖ ਪ੍ਰਚਾਰਕ, ਰਾਗੀਆਂ ਢਾਡੀਆਂ ਹਾਥੀਆਂ ਨੂੰ ਕਿੱਟਾਂ ਬਣਾ ਬਣਾ ਕੇ ਲੰਗਰ ਦੀਆਂ ਵੰਡੀਆਂ। ਜਿਹਨੂੰ ਦਰਦ ਸੀ, ਜੇ ਕਹੀਏ ਇਹ ਵੀ ਬਹੁਤ ਤਕੜੇ ਘਰੋਂ ਨਹੀਂ, ਪਰ ਇਹਦੀ ਮਿਹਨਤ ਨੂੰ ਫਲ ਲੱਗਿਆ। ਮੈਂ ਉਹ ਵੀ ਸਮਾਂ ਦੇਖਿਆ ਜਦੋਂ ਇਹ ਪਿੰਡੋਂ ਸਾਈਕਲ ਤੇ ਆਉਂਦਾ ਸੀ। ਮੈਂ ਉਹ ਵੀ ਸਮਾਂ ਦੇਖਿਆ ਕਿ ਫਿਰ ਇਹ ਸਕੂਟਰ ਤੇ ਆਉਣ ਲੱਗ ਗਿਆ। ਤੇ ਅੱਜ ਮੈਂ ਉਹ ਵੀ ਸਮਾਂ ਦੇਖਿਆ ਕਿ ਅੱਜ ਇਹਨੂੰ ਗੱਡੀਆਂ ਰੱਬ ਨੇ ਬਖਸ਼ੀਆਂ ਤੇ ਅੱਜ ਲੋਕ ਮਿੰਨਤਾਂ ਕਰਦੇ ਕਿ ਸਾਡੀ ਗੱਡੀ ਦੇ ਵਿੱਚ ਬੈਠ, ਸਾਡੀ ਗੱਡੀ ਦੇ ਵਿੱਚ ਬੈਠ। ਔਰ ਸਾਡੇ ਪੰਜਾਬ ਦਾ ਜਿੱਦਾਂ ਇਹਨਾਂ ਨੇ ਦੱਸਿਆ, ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਚੜੂਨੀ। ਤੁਸੀਂ ਯਕੀਨ ਮੰਨੋਗੇ, ਸਾਲ ਹੋ ਗਿਆ ਅਸੀਂ ਕੋਈ ਪ੍ਰਧਾਨ ਨਹੀਂ ਪੰਜਾਬ ਦਾ ਲਾਇਆ, ਇਹ ਸੀਨੀਅਰ ਵਾਈਸ ਪ੍ਰਧਾਨ ਹੀ ਚਲਾ ਰਿਹਾ ਸਾਡੇ ਪੰਜਾਬ ਨੂੰ। ਇਸ ਕਰਕੇ ਕੋਈ ਵੀ ਚਾਹੇ ਗਾਇਕ ਹੈ, ਕੋਈ ਢਾਡੀ ਹੈ, ਕੋਈ ਕਵਿਸ਼ਰ ਹੈ, ਕੋਈ ਰਾਗੀ ਹੈ, ਆਪਣੀ ਨੇਕ ਕਮਾਈ ਚੋਂ ਥੋੜਾ ਬਹੁਤਾ ਜ਼ਰੂਰ ਉਹਨੂੰ ਦਿਆ ਕਰੋ, ਤਾਂ ਜੋ ਸਾਡੇ ਜਿਹੜੇ ਪ੍ਰਚਾਰਕ ਨੇ, ਜਿਹੜੇ ਗੁਰੂ ਦਾ ਗੁਣਗਾਨ ਕਰਨ ਵਾਲੇ ਨੇ, ਉਹ ਵੀ ਸੁੱਖ ਦਾ ਸਾਹ ਲੈ ਸਕਣ, ਉਹਨਾਂ ਨੂੰ ਵੀ ਚੰਗੀ ਰੋਟੀ ਮਿਲ ਸਕੇ। ਇਹਨਾਂ ਦਾ ਬੜਾ ਉਪਰਾਲਾ, ਇਹਨਾਂ ਨੇ ਬੜੇ ਢਾਡੀ ਜਾਥੀ ਜੋੜੇ ਆਪਣੀ ਸੰਸਥਾ ਦੇ ਨਾਲ, ਉਹਨਾਂ ਨੂੰ ਬਾਹਰ ਲੈ ਕੇ ਗਏ, ਉਹਨਾਂ ਨੂੰ ਰੋਜੀ ਰੋਟੀ ਪਾਇਆ। ਕਿਸੇ ਟਾਈਮ ਰੋਸ਼ਨ ਸਾਗਰ ਸੀ, ਇਹ ਗਾਇਕ ਸੀ, ਐਸਾ ਮਾਲਕ ਨੇ ਮੋੜਿਆ, ਰੋਸ਼ਨ ਸਿੰਘ ਸਾਗਰ ਹੋ ਗਿਆ।
ਸਤਿ ਸ੍ਰੀ ਅਕਾਲ।
ਸੋ ਗੁਰੂ ਨਾਲ ਜੁੜ ਕੇ ਬਹੁਤ ਕੁਝ ਮਿਲਦਾ ਹੈ, ਪਰ ਗੁਰੂ ਦੀ ਸੰਗਤ ਨੂੰ ਵੀ ਚਾਹੀਦਾ ਕਿ ਅਸੀਂ ਇਕੱਲੇ ਗੁਰਦੁਆਰਾ ਸਾਹਿਬ 'ਚ ਜਾਂ ਮੰਦਰਾਂ 'ਚ ਮੱਥੇ ਹੀ ਨਾ ਟੇਕੀਏ, ਉੱਥੇ ਦੇ ਜਿਹੜੇ ਵਜ਼ੀਰ ਨੇ ਉਹਨਾਂ ਦੀ ਵੀ ਸਾਰ ਲਈਏ। ਬੜਾ ਬਾਬਿਆਂ ਨੂੰ ਪੈਸੇ ਦੇਤੇ। ਮੇਰੇ ਵੈਸੇ ਜ਼ਿਆਦਾਤਰ ਪੰਜਾਬ 'ਚ ਬਾਬੇ ਖਿਲਾਫ ਨੇ ਕਿ ਤੂੰ ਸਾਡੀਆਂ ਉਗਰਾਹੀਆਂ ਬੰਦ ਕਰਾਉਣਾ। ਮੈਂ ਕਹਿਣਾ ਉਹਨਾਂ ਕਿ ਉਗਰਾਹੀਆਂ ਨਾ ਦਿਓ ਕਿਸੇ ਬਾਬੇ ਨੂੰ। ਜਾਂ ਤੁਸੀਂ ਇੰਨੇ ਜਾਣੇ ਬੈਠੇ ਹੋ, ਕੋਈ ਹੱਥ ਖੜਾ ਕਰਕੇ ਕਹਿ ਸਕਦਾ ਵੀ ਮੈਂ ਉਗਰਾਹੀ ਕਰਨ ਗਿਆ ਹੋਵਾਂ ਕਦੇ? ਜੇ ਗੁਰੂ ਦੇ ਘਰ ਬੈਠ ਕੇ ਵੀ ਉਗਰਾਹੀਆਂ ਕਰਨੀਆਂ ਨੇ, ਮੰਗਣਾ ਲੱਖ ਲਾਹਨਤ ਹੈ ਗੁਰੂ ਦੇ ਘਰ ਬੈਠੇ ਨੇ। ਜਿਸ ਗੁਰੂ ਤੋਂ ਲੋਕ ਮੰਗਣ ਆਉਂਦੇ ਆ, ਦੁਨੀਆ ਮੰਗਣ ਆਉਂਦੀ ਹੈ, ਜੇ ਉਸ ਦੋ ਦਰ ਤੇ ਬੈਠੇ ਫਕੀਰ ਨੂੰ ਨਾ ਉਹ ਦਊਗਾ ਤਾਂ ਲੋਕਾਂ ਨੂੰ ਕਿੱਦਾਂ ਦੇ ਦਊਗਾ, ਜਿਹੜਾ ਫਕੀਰ ਚੌਵੀ ਘੰਟੇ ਉਹਦੇ ਕੋਲ ਰਹਿੰਦਾ। ਏਡੇ ਏਡੇ ਮੇਲੇ ਹੁੰਦੇ ਨੇ, ਤੁਸੀਂ ਬੜੇ ਮੇਲਿਆਂ ਤੇ ਜਾਂਦੇ ਹੋ, ਦੱਸੋ ਏਦਾਂ ਸੇਵਾ ਕਿੱਥੇ ਹੁੰਦੀ ਹੈ? ਜੇ ਕੋਈ ਲੰਗਰ ਲਾਇਆ ਵੀ ਹੁੰਦਾ ਤਾਂ ਲੁੱਟ ਪਈ ਹੁੰਦੀ ਹੈ, ਮੈਨੂੰ ਦੇ ਦੇ, ਮੈਨੂੰ ਦੇ ਦੇ। ਇਹ ਕਿਉਂ ਹੈ? ਕਿਉਂਕਿ ਮੈਂ ਆਪਣੇ ਆਪ ਨੂੰ ਤੁਹਾਡਾ ਨੌਕਰ ਸਮਝਦਾ, ਕਿਉਂਕਿ ਮੈਂ ਇਸ ਮਾਲਕ ਦਾ ਨੌਕਰ ਹਾਂ ਤੇ ਤੁਸੀਂ ਮੇਰੇ ਮਾਲਕ ਦੇ ਮਹਿਮਾਨ ਹੋ, ਮੇਰੇ ਮਾਲਕ ਦੇ ਬੱਚੇ ਹੋ। ਤੇ ਨੌਕਰ ਉਹ ਚੰਗਾ ਹੁੰਦਾ ਜਿਹੜਾ ਆਪਣੇ ਮਾਲਕ ਦੇ ਘਰ ਆਏ ਰਿਸ਼ਤੇਦਾਰਾਂ ਦੀ, ਆਪਣੇ ਸਾਕ ਸੰਬੰਧੀਆਂ ਦੀ ਸੇਵਾ ਕਰੇ। ਜਿਹੜਾ ਨੌਕਰ ਘਰੇ ਆਏ ਰਿਸ਼ਤੇਦਾਰਾਂ ਤੇ ਸੱਜਣਾ ਮਿੱਤਰਾਂ ਤੇ ਮੂੰਹ ਮੋੜ ਲੇ ਜਾਂ ਔਖਾ ਹੋ ਜੇ, ਉਹਨੂੰ ਫਿਰ ਮਾਲਕ ਬਾਹਲੀ ਦੇਰ ਰੱਖਦਾ ਨਹੀਂ। ਵੀ ਇਹ ਤਾਂ ਔਖਾ ਹੋ ਜਾਂਦਾ ਜੇ ਮੇਰੇ ਕੋਲ ਚਾਰ ਬੰਦੇ ਆ ਜਾਂਦੇ ਆ। ਇਸ ਕਰਕੇ ਮੈਂ ਇਹ ਸਮਝਦਾ ਕਿ ਮੈਂ ਤੁਹਾਡਾ ਸਾਰਿਆਂ ਦਾ ਨੌਕਰ ਹਾਂ। ਜੇ ਤੁਹਾਡੀ ਸੇਵਾ ਮੈਂ ਕਰੂੰਗਾ ਤਾਂ ਇਹਨੇ ਮੇਰੀ ਬਾਂਹ ਫੜ ਕੇ ਰੱਖਣੀ ਹੈ, ਨਹੀਂ ਤੇ ਮੇਰੇ ਵਰਗੇ ਲੱਖਾਂ ਹੀ ਤੁਰੇ ਫਿਰਦੇ ਨੇ। ਬੜਾ ਕੁਛ ਮੈਂ ਇੱਥੇ ਸਿਹਾ ਜਦੋਂ ਆਇਆ। ਸਭ ਤੋਂ ਪਹਿਲਾਂ ਬਾਬੇ ਜਿਹੜੇ ਉਹਨਾਂ ਦਾ ਮੈਂ ਵਿਰੋਧ ਸਿਹਾ, ਕਿਉਂਕਿ ਮੈਂ ਕਿਹਾ ਕਿ ਉਗਰਾਹੀਆਂ ਬੰਦ ਕਰੋ। ਜੇ ਉਗਰਾਹੀ ਹੈ ਤਾਂ ਆਪਣੇ ਪਿੰਡ ਦੀਆਂ ਪੰਜ ਬੱਚੀਆਂ ਪੜ੍ਹਾ ਦਿਓ ਗਰੀਬ ਪਰਿਵਾਰ ਦੀਆਂ। ਜੇ ਉਗਰਾਹੀ ਦੇਣੀ ਹੈ ਤਾਂ ਆਪਣੇ ਪਿੰਡ ਦਾ ਗੁਰੂ ਘਰ ਐਸਾ ਬਣਾ ਦਿਓ ਕਿ ਲੋਕ ਕਹਿਣ ਵੀ ਫਲਾਨਾ ਗੁਰਦੁਆਰਾ ਸਾਹਿਬ ਜਾ ਕੇ ਦੇਖੋ। ਜੇ ਉਗਰਾਹੀ ਦੇਣੀ ਹੈ ਤਾਂ ਆਪਣੇ ਪਿੰਡ ਦੀਆਂ ਲੋੜਵੰਦ ਬੱਚੀਆਂ ਨੂੰ ਵਿਆਹ ਦਿਓ। ਇਹ ਜਿਹੜੀਆਂ ਬਾਬਿਆਂ ਨੂੰ ਉਗਰਾਹੀਆਂ ਦਿੰਦੇ ਆ, ਬਾਬਿਆਂ ਨੂੰ ਉਗਰਾਹੀਆਂ ਦੇਣੀਆਂ ਬੰਦ ਕਰੋ।
ਛੱਬੀ ਸਾਲ ਹੋ ਗਏ ਆਪਣੇ ਟਰਸਟ ਚੱਲਦੇ ਨੂੰ, ਖਵਾਜਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ। ਸਾਡੇ ਤਹਿਸੀਲਦਾਰ ਸਾਹਿਬ ਬੈਠੇ ਆ ਇੱਥੇ, ਜਿਹੜੇ ਸਾਰਾ ਲੇਖਾ ਜੋਖਾ ਰੱਖ। ਅੱਜ ਤੱਕ ਕੋਈ ਨਹੀਂ ਕਹਿ ਸਕਦਾ ਅਸੀਂ ਕਿਸੇ ਦੀ ਵੀ ਇੱਕ ਤੋਂ ਵੀ ਜਾ ਕੇ ਕਿਹਾ ਹੋਵੇ ਸਾਨੂੰ ਉਗਰਾਹੀ ਕਰਕੇ ਦਿਓ, ਸਾਨੂੰ ਇਹ ਕਰਕੇ ਦਿਓ। ਅਸੀਂ ਆਪਣੀ ਕਮਾਈ ਚੋਂ, ਜੋ ਮੇਰੀ ਨੇਕ ਕਮਾਈ, ਜੋ ਮੈਨੂੰ ਪਰਿਵਾਰ ਨੇ ਇੰਨਾ ਕੁਝ ਬਖਸ਼ਿਆ, ਪਹਿਲਾਂ ਅਸੀਂ ਆਪਣੀ ਦਸਵੰਧ ਕੱਢਦੇ ਹਾਂ। ਅਗਰ ਤੇਜ਼ ਬੈਠਾ ਹੈ, ਤੰਗ ਵੀ ਹੋਵੇ, ਜਦੋਂ ਅਸੀਂ ਕੋਈ ਸੇਵਾ ਆਰੰਭ ਲਈਏ, ਇਹ ਸਾਡਾ ਟਰਸਟ ਦਾ ਜਨਰਲ ਸੈਕਟਰੀ ਹੈ, ਤਾਂ ਸਭ ਤੋਂ ਮੂਹਰੇ ਹੋ ਕੇ ਇਹਨਾਂ ਨੇ ਕਹਿਣਾ ਲਓ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ। ਸਾਨੂੰ ਗੌਰਮੈਂਟਾਂ ਨੇ, ਸਰਕਾਰਾਂ ਨੇ ਵੀ ਬਹੁਤ ਕਿਹਾ ਵੀ ਪੈਸੇ ਲੈ ਲਓ। ਗਵਾਹ ਇਹ ਬੰਦਾ ਗੁਰਤੇਜ ਸਿੰਘ, ਤਾਂ ਮੈਂ ਜਵਾਬ ਦਿੱਤਾ ਕਿ ਨਹੀਂ ਲੈਣੇ। ਗੁਰਤੇਜ ਮੈਨੂੰ ਕਹਿੰਦਾ ਮੰਤਰੀ ਔਖੇ ਹੋ ਜਾਣਗੇ ਆਪਣੇ ਨਾਲ। ਮੈਂ ਕਿਹਾ ਹੋ ਜਾਣ, ਮੈਂ ਪੈਸੇ ਨਹੀਂ ਲੈਣੇ, ਮੈਨੂੰ ਲੋੜ ਨਹੀਂ। ਗੁਰੂ ਘਰ ਜਿਹੜੇ ਉਹ ਸਰਕਾਰਾਂ ਨਹੀਂ ਚਲਾਉਂਦੀਆਂ, ਗੁਰੂ ਘਰ ਸੰਗਤ ਚਲਾਉਂਦੀ ਹੈ। ਤੇ ਮੇਰੇ ਗੁਰੂ ਦੀ ਸੰਗਤ ਦੇ ਵਿੱਚ ਬਹੁਤ ਤਾਕਤ ਹੈ ਕਿ ਇਸ ਗੁਰੂ ਘਰ ਨੂੰ ਹਮੇਸ਼ਾ ਚੱਲਦਾ ਰੱਖੂਗੀ, ਇੱਥੇ ਲੋਹ ਲੰਗਰ ਤਪਦੇ ਰਹਿਣਗੇ। ਸੋ ਆਪ ਸਾਰੀ ਸੰਗਤ ਦਾ ਇੱਥੇ ਆਉਣ ਤੇ ਬੜਾ ਧੰਨਵਾਦ। ਹਜੇ ਬਹੁਤ ਵੱਡੇ ਵੱਡੇ ਕਲਾਕਾਰ ਬੈਠੇ ਐ, ਉਹਨਾਂ ਨੂੰ ਤੁਸੀਂ ਸੁਣਨਾ। ਅਨਵਰ ਪਾਲੀ ਹੈ, ਸਿੱਧੂ ਹੈ, ਹੋਰ ਬੜੇ ਕਲਾਕਾਰ ਨੇ, ਉਹਨਾਂ ਨੂੰ ਸੁਣਨਾ। ਕੌਰ ਸਿੰਮੀ ਹੈ। ਤੋ ਹੁਣ ਮੈਂ ਬੇਨਤੀ ਕਰੂੰਗਾ ਕਿ ਪੰਜ ਮਿੰਟ ਮੈਂ ਟਾਈਮ ਲੈ ਲਿਆ ਇਹਨਾਂ ਦਾ, ਥੋੜੇ ਇਹ ਪੰਜ ਮਿੰਟ ਆਪਣੇ ਪੂਰੇ ਕਰ।
ਬਾਬ ਇਹ ਬੜੇ ਵੱਡੇ ਘਰਾਣੇ ਦਾ ਬੱਚਾ, ਬੜੇ ਵੱਡੇ ਘਰਾਣੇ ਦਾ ਸੰਤ ਹੈ ਜਿਹੜਾ ਬਣਿਆ। ਤੇ ਜਿਹੜੀ ਉਹਨਾਂ ਨੇ ਯਾਦ ਦਿਲਾਈ ਹੈ ਕਿ ਇੱਕ ਵਾਰੀ ਅਸੀਂ ਦੋਨੇ ਭਰਾ ਅੱਗੇ ਪਿੱਛੇ ਗੱਡੀਆਂ ਤੇ ਬੱਤੀ ਲਾ ਕੇ ਅਸੀਂ ਪੰਜਾਬ ਦਾ ਦੌਰਾ ਕੀਤਾ। ਪੰਜਾਬ ਦੇ ਪੰਜਾਬ ਦੇ ਪ੍ਰਧਾਨ ਬਣੇ ਸੀਗੇ ਇਹ ਕਾਂਗਰਸ ਵੱਲੋਂ। ਤੋਂ ਬੱਲਾ ਇਹ ਗੱਲਾਂ ਜੇ ਕਰੀਏ ਟਾਈਮ ਹੈ ਹਰਦੀਪ ਜੀ ਜ਼ਿਆਦਾ ਲੱਗ ਜਾਣਾ। ਅਰੋੜਾ ਸਾਹਿਬ ਜੀ, ਗੱਲ ਬੜੀ ਕਾਬਲੇ ਗੌਰ ਹੈ। ਮੈਂ ਰੱਬ ਦੀ ਗੱਲ ਕਰ ਰਿਹਾ ਤੇ ਰੱਬ ਦੀ ਗੱਲ ਤੋਂ ਅੱਜ ਗਰੇਵਾਲ ਸਾਹਿਬ ਵੀ ਭਾਵੁਕ ਹੋ ਗਏ ਨੇ। ਹਾਂ ਬੇੜਾ ਜਰਾ ਬੰਨ ਕੇ, ਬਹੁਤ ਅੱਛੀ ਸਾਊਂਡ, ਧੰਨਵਾਦ। ਹਾਂ ਬੱਬੂ ਜੀ। ਓਏ ਇੰਨੀਆਂ ਗੂੜੀਆਂ ਜੱਗ ਤੇ ਛਾਵਾਂ ਲੱਭਣੀਆਂ ਨੀ, ਇੰਨੀਆਂ ਗੂੜੀਆਂ
ਜੱਗ ਤੇ ਛਾਵਾਂ ਲੱਭਣੀਆਂ ਨੀ,
ਉਹ ਤੁਰ ਜਾਵਣ ਇੱਕ ਵਾਰ ਤੇ ਬਾਵਾਂ ਲੱਭਣੀਆਂ ਨੀ, ਤੁਰ ਜਾਵਣ ਇੱਕ ਬਾਵਾਂ ਲੱਭਣੀਆਂ ਨੀ ਓਏ। Harmonium, harmonium, accordion.
ਹਰਦੀਪ ਜੀ ਅਰੋੜਾ ਜੀ, ਸੁਖਦੇਵ ਜੀ, ਸਾਰੇ ਸੁਣ ਕੇ, ਗੁਰਦਿਆਲ ਜੀ, ਸਾਡੇ ਕਰਮਜੀਤ ਸਿੰਘ ਜੀ। ਹੋ ਪੁੱਤਰ ਭਾਵੇਂ ਲੱਖ ਜਹਾਨੋਂ ਮੰਦੇ ਨੇ, ਪੁੱਤਰ ਲੱਖ ਜਹਾਨੋਂ ਨੇ,
ਪਰ ਮਾਵਾਂ ਆਖਣ ਸਾਰੇ ਹੀ ਜੱਗ ਤੋਂ ਚੰਗੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ।
ਹਰਦੀਪ ਜੀ, ਭਾਵੇਂ ਸ਼ਾਨੀ ਕਿਉਂ ਨਾ ਹੋਵੇ ਆਪਣਾ, ਮਾਂ ਨਹੀਂ ਏਦਾਂ ਕਹਿੰਦੀ, ਮਾਂ ਕਹਿੰਦੀ ਬਸ ਠੀਕ ਹੈ। ਹੋ ਪੁੱਤਰ ਭਾਵੇਂ ਲੱਖ ਜਹਾਨੋਂ ਮੰਦੇ ਨੇ, ਮਾਵਾਂ ਆਖਣ
ਸਾਰੇ ਜੱਗ ਤੋਂ ਚੰਗੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ।
ਮੈਂ ਕਿਹਾ ਹੋਰ ਕਿਸੇ ਤੋਂ ਬਾਬਾ ਜੀ, ਹੋਰ ਕਿਸੇ ਤੋਂ ਇਹ ਸਦਾਵਾਂ
ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਹੋ ਲੋਕੋ, ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਦੀਆਂ ਨਹੀਂ।
ਮੰਦਾ ਮੂੰਹ ਚੋਂ ਬੋਲ ਜੇ ਨਿਕਲੇ, ਮੰਦਾ ਮੂੰਹ ਚੋਂ ਬੋਲ ਜੇ ਨਿਕਲੇ, ਹਾਏ ਹਾਏ, ਹੋ ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ।
ਚੰਗੀ ਮੰਦੀ ਥਾਂ ਤੋਂ ਮਾਵਾਂ ਰੋਕਦੀਆਂ, ਚੰਗੀ ਮੰਦੀ ਥਾਂ ਤੋਂ ਮਾਵਾਂ ਰੋਕਦੀਆਂ।
ਉਹ ਮੁਫਤ ਚ ਇੰਨੀਆਂ ਨੇਕ ਸਲਾਵਾਂ ਲੱਭਦੀਆਂ ਨੀ, ਮੁਫਤ ਚ ਇੰਨੀਆਂ
ਨੇਕ ਸਲਾਵਾਂ ਲੱਭਦੀਆਂ ਨੀ।
ਤੁਰ ਜਾਵਣ ਇੱਕ ਵਾਰ
ਮਾਵਾਂ ਲੱਭਦੀਆਂ ਨੀ।
ਹੋ ਲੋਕੋ,
ਤੁਰ ਜਾਵਣ ਇੱਕ ਵਾਰ ਮਾਵਾਂ ਲੱਭਣੀਆਂ ਨੀ।
ਲੋੜ ਰਹਿੰਦੀ, ਆਇਆ ਮਾਵਾਂ ਦੀ ਤਾਂ ਲੋੜ ਰਹਿੰਦੀ ਬੰਦਾ ਸਾਰੀ, ਸੁੱਖ ਹੁੰਦੇ ਮਾਵਾਂ ਦੇ ਬੜੇ, ਕਿਸੇ ਦੀ ਰੱਬਾ ਮਾਂ ਨਾ ਮਰੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਸੱਚ ਜਾਣਿਓ ਬਾਬਾ ਜੀ, ਇਹ ਗੀਤ ਮੈਨੂੰ ਅਰੋੜਾ ਸਾਹਿਬ ਉਦੋਂ ਮੈਨੂੰ ਚੰਗੇ ਲੱਗਣ ਲੱਗੇ ਜਦੋਂ ਮੇਰੀ ਆਪਣੀ ਮਾਂ ਇਸ ਦੁਨੀਆ ਤੋਂ ਚਲੀ ਗਈ। ਹਾਏ ਓ ਮੇਰੇ ਰੱਬਾ, ਮੈਂ ਸੱਚ ਜਾਣਿਓ, ਮੈਂ ਸਾਲ ਸਾਲ ਪਿੰਡ ਹੀ ਨਹੀਂ ਜਾਂਦਾ, ਉੱਥੇ ਮੇਰੀ ਮਾਂ ਹੈ ਨਹੀਂ। ਮੇਰੀ ਮਾਂ ਮੇਰੇ ਮਗਰ ਮਗਰ। ਬਾਬਾ ਜੀ ਨੂੰ ਮੇਰੇ ਨਾਮ ਦਾ ਪਤਾ, ਬਾਕੀ ਸਾਰੇ ਮੇਰੇ ਪਰਿਵਾਰ ਨੂੰ ਪਤਾ ਹੀ ਹੈ। ਹਰਦੀਪ ਜੀ ਨੂੰ ਮੈਨੂੰ ਰੋਸ਼ੀ ਕਹਿੰਦੇ, ਰੋਸ਼ੀ। ਮੇਰੀ ਮਾਂ ਨੇ ਭੱਜੇ ਫਿਰਨਾ, ਇੱਧਰ ਕਿਤੇ ਮੇਰਾ ਰੋਸ਼ੀ ਤੇ ਨਹੀਂ ਦੇਖਿਆ, ਕਿਉਂਕਿ ਮੇਰੇ ਪਿੰਡ 'ਚ ਹੀ ਨਾਨਕੇ, ਪਿੰਡ 'ਚ ਹੀ ਦਾਦਕੇ, ਪਿੰਡ 'ਚ ਹੀ ਮਾਸੀਆਂ, ਪ- ਮਤਲਬ ਅਸੀਂ ਪਾਕਿਸਤਾਨੋਂ ਆਏ ਸਾਰੇ ਬਹਿ ਕੇ ਲਾਣਾ। ਅੱਜ ਉਹ ਗੀਤ ਮੈਨੂੰ ਯਾਦ ਕਰਾਂਦਾ, ਕੀ ਮਾਂ ਕਹਿੰਦੀ ਏ? ਹੋ ਮਾਵਾਂ ਵਰਗਾ ਕਿਹਨੇ ਲਾਡ ਲਡਾਉਣਾ ਏ, ਮਾਵਾਂ ਵਰਗਾ ਹੈ ਕਿਹਨੇ ਲਾਡ ਲਡਾਉਣਾ ਏ।
ਐਵੇਂ ਬੂਹਾ ਖੜਕਿਆ ਕੀਹਨੇ ਆਉਣਾ ਏ, ਐਵੇਂ ਬੂਹਾ ਖੜਕਿਆ ਕੀਹਨੇ ਆਉਣਾ।
ਓਏ ਐਵੇਂ ਰੌਲਾ ਪਾਣਾ ਕਾਵਾਂ ਲੱਭਦੀਆਂ ਨੀ, ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਣੀਆਂ ਨੀ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਣੀਆਂ ਨੀ।
ਲਾਸਟ ਸੁਣਨ ਵਾਲੇ ਬੋਲ। ਮਾਂ ਦਾ ਬਾਬਾ ਜੀ, ਮਾਂ ਦਾ ਬਾਬਾ ਜੀ, ਉਹ ਮਾਂ ਦਾ ਬਾਬਾ ਅੱਧ ਵਿਛੋੜਾ ਸਹਿਣਾ ਏ, ਮਾਂ ਦਾ ਬਾਬਾ ਅੱਧ ਵਿਛੋੜਾ ਸਹਿਣਾ ਏ। ਆਪੇ ਟਿਕਣਾ
ਆਪੇ ਹੀ ਉੱਠਣਾ ਪੈਣਾ ਏ, ਆਪੇ ਹੀ ਡਿੱਗਣਾ, ਆਪੇ ਉੱਠਣਾ ਪੈਣਾ ਏ।
ਉਹ ਮਾਂ ਦਾ ਸਾਗਰਾ ਸਾਗਰਾ ਮਾਂ ਦਾ, ਮਾਂ ਦਾ ਸਾਗਰਾ, ਮਾਂ ਦਾ ਸਾਗਰਾ,
ਤੇ ਮਾਂ ਦਾ ਸਾਗਰਾ, ਮਾਂ ਦਾ ਸਾਗਰਾ।
ਓ ਮਾਂ ਦਾ ਸਾਗਰਾ ਅੱਧ ਵਿਛੋੜਾ ਪੈਣਾ ਏ, ਬਾਬਾ ਜੀ ਮਾਂ ਦਾ ਸਾਗਰਾ ਅੱਧ ਵਿਛੋੜਾ ਪੈਣਾ ਏ।
ਫਿਰ ਆਪੇ ਡਿੱਗਣਾ, ਆਪੇ ਹੀ ਉੱਠਣਾ ਪੈਣਾ ਏ, ਆਪੇ ਡਿੱਗਣਾ, ਆਪੇ ਉੱਠਣਾ ਪੈਣਾ ਏ।
ਸਾਗਰਾ ਜੁਗ ਜੁਗ ਜੀਵੇ, ਸਾਗਰਾ ਜੁਗ ਜੁਗ ਜੀਵੇ, ਇਹ ਸਦਾਵਾਂ ਲੱਭਣੀਆਂ ਨੀ।
ਤੁਰ ਜਾਵਣ ਇੱਕ ਵਾਰ
ਤੇ ਮਾਵਾਂ ਲੱਭਣੀਆਂ ਨੀ, ਹਾਏ ਲੋਕੋ
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਣੀਆਂ ਨੀ।
ਹਾਏ ਲੋਕੋ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਣੀਆਂ ਨੀ। ਜਿਨ੍ਹਾਂ ਨੇ ਆਪਣੇ ਯਾਰ ਨੂੰ ਪਿਆਰ ਦਿੱਤਾ ਹੈ। ਸੋ ਮੇਲਾ ਬੜੀ ਚਿਰ ਦਾ ਚੱਲਦਾ, ਪਰ ਮੈਂ ਕਦੀ ਇਹਨਾਂ ਨੂੰ ਆ ਕੇ ਤੰਗ ਨਹੀਂ ਕੀਤਾ। ਇਹਨਾਂ ਨੂੰ ਪਤਾ ਹੈ ਵੀ ਸਾਗਰ ਦਾ ਕੰਮ ਚੱਲਦਾ ਹੈ, ਪਰ ਇਹਦਾ ਆਸ਼ੀਰਵਾਦ, ਇਹ ਐਸਾ ਦਰਬਾਰ ਹੈ ਜਿੱਥੋਂ ਕੋਈ ਵੀ ਖਾਲੀ ਨਹੀਂ ਕਦੀ ਗਿਆ ਅਰੋੜਾ ਸਾਹਿਬ। ਸੋ ਮੈਂ ਅੰਤ ਵਿੱਚ ਫੇਰ ਆਪਣੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸਾਰੇ ਅਹੁਦੇਦਾਰ, ਜਿਨ੍ਹਾਂ ਨੇ ਬਹੁਤ ਸਾਰਾ ਮਾਣ ਬਖਸ਼ਿਆ, ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਜੀ ਢੇਰੀ ਔਰ ਸੁਖਦੇਵ ਸਿੰਘ ਜੀ ਕਰੀਜਾ ਔਰ ਸਾਡੇ ਕਰਮਜੀਤ ਸਿੰਘ ਜੀ, ਸਾਡੇ ਗੁਰਦਿਆਲ ਸਿੰਘ ਜੀ ਨਵਾਂ ਸ਼ਹਿਰ ਪ੍ਰਧਾਨ ਤੇ ਸਾਡੇ ਜਗਜੀਤ ਸਿੰਘ ਜੀ ਅਰੋੜਾ ਸਾਹਿਬ, ਸੋ ਜਿਹੜੇ ਜਨਰਲ ਸਕੱਤਰ ਪੰਜਾਬ, ਉਹਨਾਂ ਨੂੰ ਪੰਜ ਸੌ ਰੁਪਇਆ ਪਹਿਲਾਂ ਐਡਵਾਂਸ ਦਿੱਤਾ ਸੀ, ਮੈਂ ਧੰਨਵਾਦ ਕਰਦਾ। ਸੋ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਰਕੇਸ਼ ਜੀ ਬਹੁਤ ਹੀ ਪਿਆਰੇ ਪੱਤਰਕਾਰ ਨੇ, ਮੇਰੇ ਖਿਆਲ ਜ਼ਿਆਦਾ ਨਹੀਂ ਸਵੇਰੇ ਬਾਰਾਂ ਕਾ ਅਖਬਾਰਾਂ 'ਚ ਆ ਜਾਣਾ। ਇਹ ਤੁਹਾਡੀ ਲਾਈ ਹੋਈ ਹੈ ਡਿਊਟੀ ਤੁਸੀਂ ਉਹਨਾਂ ਦੀ। ਸੋ ਰੱਬ ਵਰਗੀਆਂ ਮਾਤਾਵਾਂ ਦਾ ਬਹੁਤ ਧੰਨਵਾਦ ਆ, ਤੁਸੀਂ ਬਹੁਤ ਵੱਡਾ ਮਾਣ ਕੀਤਾ ਹੈ। ਇੱਕ ਮਿੰਟ, ਮੈਨੂੰ ਮਾਣ ਤੋਂ ਗੱਲ ਚੇਤੇ ਆ ਗਈ ਤੇ ਇੱਕ ਮਿੰਟ ਦਾ ਗੱਲ ਹੈ, ਕਿਉਂਕਿ ਇਹਨਾਂ ਧੀਆਂ ਦਾ, ਇਹਨਾਂ ਭੈਣਾਂ ਦਾ ਸਤਿਕਾਰ ਕਰਨਾ ਬਣਦਾ ਹੈ। ਮੈਂ ਪਟਿਆਲੇ ਗਾ ਰਿਹਾ, ਬੜਾ ਭੈਣਾਂ ਨੇ ਮਾਣ ਕੀਤਾ। ਜਦੋਂ ਮੈਂ ਪ੍ਰੋਗਰਾਮ ਖਤਮ ਹੋਇਆ, ਇੱਕ ਭੈਣ ਨੇ ਮੈਨੂੰ ਮਗਰੋਂ ਆਵਾਜ਼ ਮਾਰ ਲਈ, ਆਖਿਆ ਵੀਰ ਜੀ ਗੱਲ ਸੁਣਿਓ। ਮੈਂ ਕਿਹਾ ਦੱਸੋ ਭੈਣ ਜੀ। ਕਹਿੰਦੀ ਵੀਰ ਜੀ ਤੁਸੀਂ ਮੈਨੂੰ ਪਹਿਚਾਨਿਆ ਨਹੀਂ, ਮੈਂ ਤੁਹਾਡੇ ਪਿੰਡ ਤੋਂ ਆ। ਮੈਂ ਕਿਹਾ ਮੈਂ ਲੁਧਿਆਣੇ ਆ ਗਿਆ ਭੈਣੇ, ਹੁਣ ਤੂੰ ਵੀ ਜਵਾਕਾਂ ਵਾਲੀ ਹੋ ਗਈ, ਮੈਂ ਵੀ ਆ ਤੇ ਮੈਂ ਨਹੀਂ ਪਛਾਣਿਆ। ਕਹਿੰਦੀ ਮੈਂ ਤੇਰੇ ਚਾਚੇ ਤਰਲੋਕ ਦੀ ਕੁੜੀ ਆ। ਮੈਂ ਕਿਹਾ ਅੱਛਾ ਭਾਈ ਸਤਿ ਸ੍ਰੀ ਅਕਾਲ। ਕਹਿੰਦੀ ਆ ਸਾਰੇ ਲੈ ਕੇ ਨਾ ਸਾਥੀ ਮੇਰੇ ਘਰ ਚਲੋ, ਇੱਕ ਗਲਾਸ ਨਾਲ ਦੁੱਧ ਦਾ ਪੀ ਕੇ ਜਾਏ ਜੀ। ਰਾਣਾ ਜੀ ਜਿਹੜਾ ਦੁੱਧ ਦਾ ਨਾਂ ਲਿਆ ਮੈਂ ਵੀ ਢਿੱਲਾ ਜਿਹਾ ਹੋ ਗਿਆ। ਮੈਂ ਕਿਹਾ ਕੋਈ ਪੀ ਲੈਂਦੇ ਆ, ਦਾਰੂ ਹੀ ਮਾੜੀ ਹੈ, ਦੁੱਧ ਤਾਂ ਠੀਕ ਹੀ ਹੈ। ਪਰ ਜਦੋਂ ਮੈਂ ਗਿਆ, ਉਸ ਭੈਣ ਨੂੰ ਇੰਨਾ ਚਾਅ ਚੜਿਆ, ਉਹਨੇ ਦੋ ਤਿੰਨ ਕਿਲੋ ਦੁੱਧ ਸੀ ਪਿਆ ਵਿੱਚ, ਦੋ ਖੰਡ ਦੇ ਸਿੱਟੇ ਘੁਮਾ ਘੁਮੂ ਕੇ ਸਾਡੇ ਮੂਹਰੇ ਧਰਤਾ।
ਤੇ ਮੈਂ ਪੀਣਾ ਸ਼ੁਰੂ ਕਰਤਾ, ਪਰ ਮੈਂ ਦੇਖਿਆ ਇਹਨੇ ਸਾਰੇ ਦੁੱਧ 'ਚ ਖੰਡ ਪਾ ਕੇ ਸਾਡੇ ਮੂਹਰੇ ਧਰਤਾ। ਹੁਣ ਇਹਦੀ ਸੱਸ ਜਾਂ ਸਹੁਰਾ ਜਾਂ ਪਤੀ ਆ ਕੇ ਚਾਹ ਨੂੰ ਕਹੂਗਾ ਫੇਰ। ਮੈਂ ਪੁੱਛ ਲਿਆ, ਮੈਂ ਕਿਹਾ ਭੈਣੇ ਤੂੰ ਸਾਰੇ ਦੁੱਧ 'ਚ ਖੰਡ ਮਿਲਾ ਕੇ ਸਾਡੇ ਮੂਹਰੇ ਧਰਤਾ, ਵੀ ਜੇ ਹੁਣ ਤੇਰਾ ਪਤੀ ਜਾਂ ਸਹੁਰਾ ਜਾਂ ਸੱਸ ਆ ਕੇ ਕਹੂਗੀ ਵੀ ਦੁੱਧ ਕੌਣ ਪੀ ਗਏ ਨੇ? ਲੈ ਕਹਿੰਦੀ ਸੱਸ ਆ ਕੇ ਕਹੂਗੀ ਦੁੱਧ ਕੌਣ ਪੀ ਗਏ ਨੇ। ਮੈਂ ਕਿਹਾ ਕੀ ਕਹੇਗੀ? ਕਹਿੰਦੀ ਮੈਂ ਕਹਿ ਦੇਂਗੀ ਦੁੱਧ ਕੁੱਤੇ ਪੀ ਗਏ ਨੇ। ਵੇਖੋ ਸਹਿ ਸੁਭਾਅ, ਇਹ ਸਹਿ ਸੁਭਾਅ ਗੱਲਾਂ ਨੇ, ਇਹ ਗੱਲ ਸੱਚ ਹੈ। ਤੋਂ ਇੰਨਾ ਕੁਝ ਕਹਿੰਦਾ ਮੈਂ ਸਾਰਿਆਂ ਦਾ ਬਹੁਤ ਰਿਣੀ ਹਾਂ। ਮੈਂ ਇੱਕ ਪੰਜਾਬੀ ਸਿੰਗਰ ਸੀ ਤੇ ਪੰਜਾਬੀ ਸਿੰਗਰ ਤੋਂ ਮੈਂ ਹੁਣ ਤੁਹਾਡਾ ਢਾਡੀ ਆ, ਇੰਟਰਨੈਸ਼ਨਲ ਢਾਡੀ ਦੇ ਨਾਲ ਸਾਡੀ ਢਾਡੀ ਸਭਾ ਸਾਡੇ ਬਾਬਾ ਜੀ ਦੱਸ ਗਏ ਨੇ। ਸੋ ਧੰਨਵਾਦ ਕਰਦਾ ਗੁਰਚਰਨ ਸਿੰਘ ਜੀ ਸ਼ਾਹਕੋਟੀ ਸਾਹਿਬ। ਟਾਈਮ ਬੜਾ ਘੱਟ ਹੈ, ਉਹਨਾਂ ਨੇ ਵੀ ਦੋ ਬੋਲ ਕਹਿਣੇ ਸੀਗੇ। ਤੋਂ ਇਹ ਤੋਂ ਮੇਰਾ ਬਹੁਤ ਹੀ ਹਰਮਨ ਪਿਆਰਾ ਜਿਗਰੀ ਦੋਸਤ, ਜਿਹੜਾ ਸੱਭਿਆਚਾਰ ਮੇਲਿਆਂ ਦੀ ਇਹਨੂੰ ਮਾਂ ਕਹੀਏ, ਇਹਨੂੰ ਪਿਓ ਕਹੀਏ, ਕਿਉਂਕਿ ਮੇਲੇ ਨਾਲ ਮੇਲੇ ਨਹੀਂ ਚੱਲਦੇ, ਇਸ ਕਰਕੇ ਸਾਰੇ ਕਲਾਕਾਰ ਨੂੰ ਭੁਗਤਾਉਣਾ ਬਾਤ ਦੇਣਾ ਆਪਣੇ ਵੀਰ ਨੂੰ। ਜਿਉਂਦੇ ਵਸਦੇ ਰਹੋ।